ਕਾਫ਼ੀ ਠੰਡਕ ਹੈ। ਸਰਕਾਰਾਂ ਨੇ ਵੀ ਸੁਰੱਖਿਆ ਕਾਰਜ ਵਧਾ ਦਿੱਤੇ ਨੇ। ਤੁਸੀਂ ਅੱਜ ਹੀ ਇੱਥੋਂ ਨਿਕਲ ਜਾਓ।
ਸਰਦਾਰਾ, ਸਾਨੂੰ ਇੱਥੇ ਹੀ ਪਏ ਰਹਿਣ ਦੇ। ਸਾਰੀ ਉਮਰ ਤੇਰਾ ਗੋਲਪੁਣਾ ਕਰਾਂਗੇ।
ਪਰ ਜੇ ਇੱਥੇ ਤੁਹਾਨੂੰ ਕਿਸੇ ਨੇ ਮਾਰ ਦਿੱਤਾ ਤਾਂ ਕੀ ਕਰਾਂਗੇ?
ਸਰਦਾਰਾ, ਜੇ ਤੈਨੂੰ ਐਂ ਲੱਗਦਾ ਨਾ ਕਿ ਤੈਨੂੰ ਸਾਤੋਂ ਕੋਈ ਖਤਰਾ ਹੈ, ਤਾਂ ਤੂੰ ਹੀ ਸਾਨੂੰ ਵੱਢ ਦੇ, ਕੋਈ ਹੋਰ ਕਿਉਂ ਮਾਰੇ?
ਉਹ ਜੇ ਤੁਹਾਨੂੰ ਮਾਰਨਾ ਹੀ ਹੁੰਦਾ ਤਾਂ ਬਚਾਉਣਾ ਕਾਹਦੇ ਲਈ ਸੀ? ਤੁਹਾਨੂੰ ਮੇਰੇ ਤੇ ਯਕੀਨ ਨਹੀਂ?
ਸਰਦਾਰਾ, ਕਿਹੋ ਜਿਹੀ ਗੱਲ ਕਰਦਾ ਹੈ? ਅੱਲਾ ਪਾਕ ਜਿੰਨਾ ਭਰੋਸਾ ਹੈ ਤੇਰੇ ਤੇ।
ਚੰਗਾ, ਰੁਕੋ। ਆਹ ਲਓ ਫੜੋ, ਛੋਲੇ ਤੇ ਆਸਰਾ।
ਪਰ ਸਰਦਾਰਾ, ਅਸੀਂ ਦੋਵੇਂ ਤਾਂ ਕੋਰੇ ਅਨਪੜ੍ਹ ਆਂ। ਸਾਡੇ ਜਾਣੇ ਭਲਾ ਕਿੱਥੇ ਹੈ ਪਾਕਿਸਤਾਨ?
ਉਹਦਾ ਹੱਲ ਵੀ ਲੱਭ ਲਿਆ। ਆਹ ਲਓ ਫੜੋ, ਥੋੜ੍ਹੀ ਜਿਹੀ ਤੂੜੀ ਹੈ। ਇੱਥੋਂ ਸਰਹੰਦ ਫੀਡਰ ਨਹਿਰ ਸਿੱਧੀ ਪਾਕਿਸਤਾਨ ਨੂੰ ਜਾਂਦੀ ਹੈ। ਤੁਸੀਂ ਤੂੜੀ ਦਾ ਤਿਣਕਾ ਪਾਣੀ ਵਿੱਚ ਸੁੱਟ ਦਿਓ। ਜਿੱਧਰ ਵੀ ਤਿਣਕਾ ਤੁਰ ਪਿਆ ਨਾ, ਉਹਦੇ ਮਗਰੇ ਮਗਰੇ ਹੋ ਲਿਓ। ਤੇ ਹਾਂ, ਇੱਕ ਗੱਲ ਦਾ ਖਿਆਲ ਰੱਖਿਓ, ਇਹ ਸਾਰਾ ਰਸਤਾ ਤੁਸੀਂ ਰਾਤ ਨੂੰ ਤੈਅ ਕਰਿਓ। ਦਿਨੇ ਕਿਸੇ ਕਮਾਦ ਦੇ ਖੇਤ ਵਿੱਚ ਜਾਂ ਪੁਲੀ ਹੇਠ ਰਹਿ ਕੇ ਆਪਣਾ ਗੁਜ਼ਾਰਾ ਕਰ ਲਿਓ। ਪਰਮਾਤਮਾ ਨੇ ਚਾਹਿਆ ਤੇ ਤੁਸੀਂ ਜ਼ਰੂਰ ਪਾਕਿਸਤਾਨ ਪਹੁੰਚ ਜਾਓਗੇ।
ਹਾਂ ਪੁੱਤਰ, ਜਿੰਦੇ ਰਹੇ ਤਾਂ ਜ਼ਰੂਰ ਆਵਾਂਗੇ।
ਹੋ ਮੰਦਰ ਢਾਹ ਦੇ, ਓ ਮਸਜਿਦ ਢਾਹ ਦੇ, ਓ ਢਾਹ ਦੇ ਜੋ ਕੁਝ ਢਹਿੰਦਾ। ਓ ਤੂੰ ਇੱਕ ਬੰਦੇ ਦਾ ਦਿਲ ਨਾ ਢਾਹਵੀਂ, ਓ ਰੱਬ ਦਿਲਾਂ ਵਿੱਚ ਰਹਿੰਦਾ, ਓ ਰੱਬ ਦਿਲਾਂ ਵਿੱਚ ਰਹਿੰਦਾ।